ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਬਾਰੇ ਕੈਪਟਨ ਅਮਰਿੰਦਰ ਸਿੰਘ ਵੱਲੋਂ ਬੋਲਣ ਤੋਂ ਬਾਅਦ ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾ ਚੁੱਕੀ ਹੈ। ਕਾਂਗਰਸ ਅਤੇ ਹੋਰ ਦੂਜੀਆਂ ਪਾਰਟੀਆਂ ਵਿੱਚ ਵੀ ਸਿੱਧੂ ਦੇ ਚਰਚੇ ਹੋਣ ਲੱਗ ਗਏ ਨੇ। ਦਰਅਸਲ ਸਿੱਧੂ ਕੈਪਟਨ ਅਮਰਿੰਦਰ ਸਿੰਘ ਤੋਂ ਖਫਾ ਨਜ਼ਰ ਆ ਰਹੇ ਸਨ। ਸਮਾਗਮਾਂ ਵਿੱਚ ਨਾ ਸੱਦੇ ਜਾਣ ਤੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਬਿਆਨ ਵੀ ਦਿੱਤਾ ਸੀ। ਕੈਪਟਨ ਦੀ ਇਸ ਗੱਲ ਦਾ ਵਿਰੋਧ ਕਰਦੇ ਹੋਏ ਵਿਰੋਧੀ ਧਿਰ ਦੇ ਨੇਤਾ ਸੁਖਪਾਲ ਸਿੰਘ ਖਹਿਰਾ ਨੇ ਸਿੱਧੂ ਦਾ ਪੱਖ ਲੈਂਦੇ ਹੋਏ ਕਿਹਾ ਕਿ ਸਿੱਧੂ ਨੂੰ ਆਪ 'ਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਜਾਂਦਾ ਹੈ ਅਤੇ ਉਹਨਾਂ ਕਿਹਾ ਕਿ ਸਿੱਧੂ ਦਾ ਆਮ ਆਦਮੀ ਪਾਰਟੀ ਨਿੱਘਾ ਸਵਾਗਤ ਕਰੇਗੀ।
ਦੇਖੋ, ਜੋ ਨਵਜੋਤ ਸਿੰਘ ਸਿੱਧੂ ਦੇ ਨਾਲ ਵਾਪਰਿਆ, ਇਹ ਮੈਂ ਸਮਝਦਾ ਉਹਦੇ ਨਾਲ ਬੇਇਨਸਾਫੀ ਹੋ ਰਹੀ, ਕਿਉਂਕਿ ਜਦੋਂ ਕਾਂਗਰਸ ਜੁਆਇਨ ਕਰਾਈ ਸੀਗੀ ਤਾਂ ਕਿਤੇ ਨਾ ਕਿਤੇ ਰਾਹੁਲ ਗਾਂਧੀ ਵੱਲੋਂ ਪ੍ਰੋਮਿਸ ਸੀ ਕਿ ਇਹ ਉਪ ਮੁੱਖ ਮੰਤਰੀ ਪੰਜਾਬ ਦਾ ਬਣਾਇਆ। ਪਹਿਲਾਂ ਉਹ ਧੋਖਾ ਹੋਇਆ ਅਮਰਿੰਦਰ ਸਿੰਘ ਵੱਲੋਂ ਉਹਦੇ ਨਾਲ, ਨਵਜੋਤ ਸਿੱਧੂ ਨਾਲ। ਫਿਰ ਉਸਨੇ ਦੋ ਤਿੰਨ ਇਸ਼ੂਜ਼ ਉਠਾਏ ਪੰਜਾਬ ਦੇ ਹਿੱਤ ਦੇ ਕਿ ਸੁਖਬੀਰ ਬਾਦਲ ਹੋਣਾ ਵੱਲੋਂ ਕੀਤੇ ਗਏ ਭ੍ਰਿਸ਼ਟਾਚਾਰ ਦੀ ਇਨਕੁਆਇਰੀ ਹੋਣੀ ਚਾਹੀਦੀ, ਉਹ ਅਮਰਿੰਦਰ ਸਿੰਘ ਨੇ ਨਹੀਂ ਮੰਨੀ। ਫਿਰ ਉਸਨੇ ਕਿਹਾ ਕਿ ਕੇਬਲ ਮਾਫੀਆ ਦੇ ਵਿੱਚ ਪੰਜਾਬ ਜਿਹੜਾ ਇਨਕੁਆਇਰੀ ਹੋਣੀ ਚਾਹੀਦੀ, ਫਿਰ ਉਹ ਨਹੀਂ ਮੰਨੀ ਗਈ। ਫਿਰ ਚਾਲੀ ਕਾਂਗਰਸ ਦੇ ਐਮਐਲਏਜ਼ ਨੇ ਅਮਰਿੰਦਰ ਸਿੰਘ ਨੂੰ ਸਮੇਤ ਸਿੱਧੂ ਇੱਕ ਮੈਮੋਰੈਂਡਮ ਦਿੱਤਾ ਕਿ ਬਿਕਰਮ ਮਜੀਠੀਆ ਦੇ ਖਿਲਾਫ ਡਰੱਗਸ ਦੀ ਇਨਕੁਆਇਰੀ ਹੋਣੀ ਚਾਹੀਦੀ, ਉਹ ਵੀ ਅਮਰਿੰਦਰ ਸਿੰਘ ਨੇ ਨਹੀਂ ਮੰਨੀ। ਔਰ ਹੁਣ ਤਾਂ ਹੱਦ ਹੀ ਹੋ ਗਈ ਕਿ ਨਵਜੋਤ ਸਿੱਧੂ ਨੂੰ ਆਪਣੇ ਸ਼ਹਿਰ, ਆਪਣੀ ਕਨਸਟੀਟੂਐਂਸੀ ਵਿੱਚ ਮੇਅਰ ਦੀ ਇਲੈਕਸ਼ਨ ਵਿੱਚ ਉਹਨਾਂ ਨੂੰ ਨਿਯੋਤਾ ਹੀ ਨਹੀਂ ਦਿੱਤਾ ਜਾਂਦਾ, ਇਨਵਾਈਟ ਹੀ ਨਹੀਂ ਦਿੱਤੀ ਜਾਂਦੀ, ਜਿਹਦੇ ਕਰਕੇ ਮੈਂ ਸਮਝਦਾ ਕਿ ਉਹਦਾ ਜਿਹੜਾ ਗੁੱਸਾ ਹੈ ਨਵਜੋਤ ਸਿੰਘ ਸਿੱਧੂ ਦਾ, ਉਹ ਬੜਾ ਜਾਇਜ਼ ਆ। ਨਵਜੋਤ ਸਿੰਘ ਸਿੱਧੂ ਨੇ ਇੱਕ ਗੈਰਤ ਦਿਖਾਈ ਆ ਆਪਣੀ ਸਰਕਾਰ ਦੇ ਦੇ ਹੁੰਦਿਆਂ, ਇੱਕ ਮਿਨਿਸਟਰ ਹੁੰਦਿਆਂ ਆਪਣੀ ਗੱਲ ਰੱਖੀ ਆ ਪਬਲਿਕ ਡੋਮੇਨ ਦੇ ਵਿੱਚ। ਇਹ ਹਰ ਪੋਲੀਟੀਕਲ ਆਦਮੀ ਨਹੀਂ ਕਰ ਸਕਦਾ। ਮੈਂ ਤਾਂ ਇਹੀ ਕਹਿ ਸਕਦਾ ਨਵਜੋਤ ਹੁਣਾਂ ਨੂੰ ਕਿ ਕਾਂਗਰਸ ਵਿੱਚ ਬਹੁਤੀ ਦੇਰ ਤੁਹਾਡੀ ਦਾਲ ਨਹੀਂ ਗਲਣੀ, ਆਓ ਸਾਡੇ ਨਾਲ, ਆਪਾਂ ਰਲ ਮਿਲ ਕੇ ਸਾਰੇ ਅੱਛੇ ਆਦਮੀ ਇੱਕ ਥਾਂ ਤੇ ਇਕੱਠੇ ਹੋ ਕੇ ਤੇ ਪੰਜਾਬ ਦੇ ਵਿੱਚ ਜੋ ਲੁੱਟ ਖਸੁੱਟ ਕੀਤੀ ਗਈ ਦਸ ਸਾਲ, ਇਹਦੀ ਅਕਾਊਂਟੇਬਿਲਿਟੀ ਹੋਲਡ ਕਰੀਏ, ਇਹਨਾਂ ਲੋਕਾਂ ਨੂੰ ਅਕਾਊਂਟੇਬਲ ਬਣਾਈਏ ਔਰ ਇਹਨਾਂ ਦੀ ਪ੍ਰੋਪਰ ਜਾਂਚ, ਚਾਹੇ ਉਹ ਕਰਪਸ਼ਨ ਦੀ ਹੈ, ਚਾਹੇ ਉਹ ਡਰੱਗਸ ਦੀ ਹੈ, ਚਾਹੇ ਉਹ ਮਾਫੀਆ ਦੀ ਹੈ, ਇਹ ਸਾਰੀ ਗੱਲ ਦੀ ਜਾਂਚ ਆਪਾਂ ਸਾਰੇ ਰਲ ਮਿਲ ਕੇ ਕਰਵਾ ਸਕਦੇ ਹਾਂ।
ਹੁਣ ਵੇਖਣਾ ਇਹ ਹੋਵੇਗਾ ਕਿ ਕਾਂਗਰਸ ਪਾਰਟੀ ਤੋਂ ਨਾਰਾਜ਼ ਚੱਲ ਰਹੇ ਸਿੱਧੂ ਨੂੰ ਕਾਂਗਰਸ ਵੱਲੋਂ ਮਨਾਇਆ ਜਾਂਦਾ ਹੈ ਜਾਂ ਫਿਰ ਸਿੱਧੂ ਸੱਚਮੁੱਚ ਕਾਂਗਰਸ ਪਾਰਟੀ ਦਾ ਪੱਲਾ ਛੱਡ ਆਮ ਆਦਮੀ ਪਾਰਟੀ ਦਾ ਲੜ ਫੜਦੇ ਨੇ। Bureau report, D five channel Punjabi.